ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਸ਼ਖਸੀਅਤ ਦੇ ਬਾਰੇ ਗੱਲ ਕਰਨੀ ਹੈ, ਉਹਨਾਂ ਦਾ ਨਾਮ ਹੈ ਰਤਨ ਚੰਦ ਦਾੜ੍ਹੀਵਾਲਾ। ਪਾਇਲ ਦੇ ਇਲਾਕੇ ਵਿੱਚੋਂ ਉੱਠ ਕੇ ਹਿੰਦੂਆਂ ਦਾ ਪਰਿਵਾਰ ਜਿਹੜਾ ਸੀਗਾ, ਉਹ ਮੁਸਲਿਮ ਸਲਤਨਤ ਦੇ ਅਧੀਨ ਕਈ ਜਗ੍ਹਾ ਦੇ ਉੱਤੇ ਮਾਲ ਵਿਭਾਗ ਦੇ ਅੰਦਰ ਵੱਖੋ ਵੱਖਰੀਆਂ ਡਿਊਟੀਆਂ ਜਿਹੜਾ ਉਹ ਨਿਭਾ ਰਿਹਾ ਸੀਗਾ। ਸਮੇਂ ਨੇ ਕਰਵਟ ਬਦਲੀ, ਪੰਜਾਬ ਦੇ ਅੰਦਰ ਸਿੱਖ ਮਿਸਲਾਂ ਦਾ ਰਾਜ ਹੋ ਗਿਆ। ਸ਼ੁਕਰਚੱਕੀਆ ਮਿਸਲ ਦੇ ਸਰਦਾਰ ਚੜ੍ਹਤ ਸਿੰਘ ਦੇ ਕੋਲ ਇਸੇ ਪਰਿਵਾਰ ਦਾ ਇੱਕ ਸੱਜਣ ਲਾਲਾ ਜੋਲਾ ਨਾਥ ਮੁਨਸ਼ੀ ਦੀ ਡਿਊਟੀ ਕਰ ਰਿਹਾ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਇਹ ਡਿਊਟੀ ਅੱਗੇ ਸਰਦਾਰ ਚੜ੍ਹਤ ਸਿੰਘ ਦੇ ਪੁੱਤਰ ਮਹਾਂ ਸਿੰਘ ਦੇ ਕੋਲ ਵੀ ਕੀਤੀ। ਬੜੀ ਨੇਕ ਬਖਤ ਇਨਸਾਨ ਸਨ ਲਾਲਾ ਜੋਲਾ ਨਾਥ ਜੀ। ਲਾਲਾ ਜੋਲਾ ਨਾਥ ਜੀ ਦਾ ਪੁੱਤਰ ਜਿਹੜਾ ਹੋਇਆ, ਉਹਦਾ ਨਾਂ ਸੀ ਕਰਮ ਚੰਦ। ਕਰਮ ਚੰਦ ਨੇ ਜਿਹੜੀ ਆਪਣੀ ਡਿਊਟੀ, ਆਪਣੀਆਂ ਸੇਵਾਵਾਂ ਨੇ, ਉਹ ਸਰਕਾਰ ਰਣਜੀਤ ਸਿੰਘ ਨੂੰ ਦਿੱਤੀਆਂ। ਸਰਕਾਰ ਰਣਜੀਤ ਸਿੰਘ ਦੇ ਕੋਲ ਖੁਫੀਆ ਵਿਭਾਗ ਦੇ ਵਿੱਚ ਇਹਨਾਂ ਨੇ ਕਾਫੀ ਸਮਾਂ ਡਿਊਟੀ ਕੀਤੀ। ਇਹਨਾਂ ਦੀ ਲਿਆਕਤ, ਇਹਨਾਂ ਦੀ ਕਾਰਗੁਜ਼ਾਰੀ ਤੋਂ ਪ੍ਰਭਾਵਿਤ ਹੋ ਕੇ ਸਰਕਾਰ ਨੇ ਇਹਨਾਂ ਨੂੰ ਜਗੀਰ ਵੀ ਬਖਸ਼ਿਸ਼ ਕੀਤੀ। 1809 ਈਸਵੀ ਦੇ ਵਿੱਚ ਕਰਮ ਚੰਦ ਜੀ ਜਿਹੜੇ ਸਨ, ਉਹ ਖੁਫੀਆ ਵਿਭਾਗ ਤੋਂ ਬਦਲ ਕੇ ਲੇਖਾ ਜੋਖਾ ਵਿਭਾਗ ਦੇ ਅੰਦਰ ਆ ਗਏ। ਇੱਥੇ ਫਿਰ ਇਹਨਾਂ ਨੇ 1809 ਤੋਂ ਲੈ ਕੇ 1836 ਆਪਣੀ ਮੌਤ ਤੱਕ ਇੱਥੇ ਹੀ ਆਪਣੀ ਜਿਹੜੀ ਡਿਊਟੀ ਸੀ, ਉਹ ਜਾਰੀ ਰੱਖੀ ਸੀਗੀ ਜੀ। ਉੱਧਰ ਇਹਨਾਂ ਦੇ ਚਾਰ ਪੁੱਤਰ ਸਨ, ਉਹਨਾਂ ਵਿੱਚੋਂ ਜਿਹੜਾ ਸਭ ਤੋਂ ਵੱਧ ਪ੍ਰਸਿੱਧ ਹੋਇਆ, ਉਹ ਸੀਗਾ ਰਤਨ ਚੰਦ ਦਾੜ੍ਹੀਵਾਲਾ। ਰਤਨ ਚੰਦ ਜੀ ਦਾ ਜਿਹੜਾ ਜਨਮ ਸੀਗਾ, ਉਹ 1808 ਈਸਵੀ ਦੇ ਵਿੱਚ ਲਾਹੌਰ ਦੇ ਅੰਦਰ ਹੋਇਆ ਕੀਤਾ। ਇਹਨਾਂ ਨੇ ਜਿਹੜੀ ਮੁੱਢਲੀ ਆਪਣੀ ਸੇਵਾ ਸੀਗੀ, ਉਹ ਸਰਕਾਰ ਰਣਜੀਤ ਸਿੰਘ ਦੇ ਕੋਲ 1829 ਈਸਵੀ ਦੇ ਵਿੱਚ ਸ਼ੁਰੂ ਕੀਤੀ ਤੇ ਇਹਨਾਂ ਨੂੰ ਜਿਹੜੀ ਸੇਵਾ ਮਿਲੀ, ਉਹ ਡਾਕ ਵਿਭਾਗ ਦੇ ਅੰਦਰ ਮਿਲੀ। ਪਿਸ਼ਾਵਰ ਤੇ ਹਜ਼ਾਰੇ ਦੇ ਇਲਾਕੇ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਧ ਕੇ ਆਪਣੀ ਜਿਹੜੀ ਡਿਊਟੀ ਸੀਗੀ, ਉਹ ਨਿਭਾਈ ਕੀਤੀ ਸੀਗੀ। ਸਰਕਾਰ ਰਣਜੀਤ ਸਿੰਘ ਇਹਨਾਂ ਦੀ ਕਾਰਗੁਜ਼ਾਰੀ ਤੋਂ ਚੰਗੇ ਪ੍ਰਭਾਵਿਤ ਸਨ, ਇਸ ਲਈ ਉਹਨਾਂ ਨੇ ਇਹਨਾਂ ਨੂੰ ਵੀ ਜਗੀਰ ਸੀ ਜਿਹੜੀ ਉਹ ਬਖਸ਼ਿਸ਼ ਕੀਤੀ ਹੋਈ ਸੀ ਤੇ ਮਾਣ ਸਨਮਾਨ ਇਹਨਾਂ ਦਾ ਪੂਰਾ ਸੀਗਾ ਦਰਬਾਰ ਦੇ ਅੰਦਰ। ਸਰਕਾਰ ਰਣਜੀਤ ਸਿੰਘ ਕਿਉਂਕਿ ਦਰਸ਼ਨੀ ਜਵਾਨਾਂ ਨੂੰ ਪਸੰਦ ਕਰਦੇ ਸਨ ਤੇ ਉਸ ਵਕਤ ਅਜੇ ਸਿੱਖਾਂ ਦੇ ਅੰਦਰ ਦਾੜ੍ਹੀ ਬੰਨ੍ਹਣ ਦੀ ਪ੍ਰਥਾ ਵੀ ਆਰੰਭ ਨਹੀਂ ਹੋਈ ਸੀਗੀ। ਨਿਹੰਗ ਸਿੰਘਾਂ ਦੀ ਬੋਲੀ ਦੇ ਅੰਦਰ ਪ੍ਰਕਾਸ਼ਮਾਨ ਸੋਹਣੇ ਦਾੜ੍ਹੇ ਨੂੰ ਗੁਰਮੁਖੀ ਦਾੜ੍ਹਾ ਆਖ ਕੇ ਵੀ ਸੰਬੋਧਨ ਕਰ ਦਿੱਤਾ ਜਾਂਦਾ ਹੈਗਾ। ਤੇ ਰਤਨ ਚੰਦ ਜੀ ਦਾ ਜਿਹੜਾ ਦਾੜ੍ਹਾ ਸੀਗਾ, ਉਹ ਬਹੁਤ ਹੀ ਸੋਹਣਾ ਸੀਗਾ, ਲੰਮਾ ਸੀਗਾ ਜੀ। ਉਹਨਾਂ ਦੇ ਉੱਤੇ ਬਹੁਤ ਫਬਦਾ ਸੀਗਾ ਜੀ। ਜਿਸ ਕਰਕੇ ਇੱਕ ਦਿਨ ਸਰਕਾਰ ਰਣਜੀਤ ਸਿੰਘ ਨੇ ਆਖਿਆ ਵੀ ਰਤਨ ਚੰਦ ਦਾੜ੍ਹੇ ਵਾਲਾ, ਤੇ ਇੱਥੋਂ ਹੀ ਇਹਨਾਂ ਦੇ ਨਾਲ ਇਹ ਤਖੱਲਸ ਸੀਗਾ ਜਿਹੜਾ ਦਾੜ੍ਹੀ ਵਾਲਾ, ਉਹ ਪੈ ਗਿਆ ਸੀਗਾ ਜੀ। ਤੇ ਇਹ ਅੱਜ ਤੱਕ ਵੀ ਉਸੇ ਤਰ੍ਹਾਂ ਇਹਨਾਂ ਨੂੰ ਜਦੋਂ ਚੇਤੇ ਕੀਤਾ ਜਾਂਦਾ ਹੈ ਤੇ ਇਸੇ ਤਖੱਲਸ ਦੇ ਨਾਲ ਹੀ ਇਹਨਾਂ ਨੂੰ ਸਾਰੇ ਜਾਣਦੇ ਤੇ ਪਹਿਚਾਣਦੇ ਨੇ। ਸਰਕਾਰ ਰਣਜੀਤ ਸਿੰਘ ਹੁਣਾਂ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ 1845-46 ਦੇ ਅੰਦਰ ਜਦੋਂ ਪਹਿਲਾ ਸਿੱਖ ਯੁੱਧ ਹੋਇਆ, ਉਦੋਂ ਇਹ ਡਾਕ ਵਿਭਾਗ ਦੇ ਅੰਦਰ ਮੁਖੀ ਦੇ ਰੂਪ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸਨ। ਔਖੀਆਂ ਤੋਂ ਔਖੀਆਂ ਪਰਿਸਥਿਤੀਆਂ ਦੇ ਅੰਦਰ ਵੀ ਇਹਨਾਂ ਨੇ ਤਨਦੇਹੀ ਦੇ ਨਾਲ ਲਾਹੌਰ ਦਰਬਾਰ ਨੂੰ ਸਮਰਪਿਤ ਹੁੰਦੀਆਂ ਆਪਣੀਆਂ ਸੇਵਾਵਾਂ ਸਨ ਜਿਹੜੀਆਂ ਉਹ ਪੇਸ਼ ਕੀਤੀਆਂ, ਚਾਹੇ ਕਿ ਇਹਨਾਂ ਨੂੰ ਜਿਤਨੀਆਂ ਮਰਜ਼ੀ ਵੀ ਔਖਿਆਈਆਂ ਦੇਖਣੀਆਂ ਪਈਆਂ ਹੋਵਣ। ਸਮੇਂ ਨੇ ਗੇੜ ਖਾਧਾ ਕੀਤਾ। ਤਕਰੀਬਨ 1849 ਈਸਵੀ ਵਿੱਚ ਜਦੋਂ ਪੰਜਾਬ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ, ਅੰਗਰੇਜ਼ਾਂ ਦੇ ਕਬਜ਼ੇ ਤੋਂ ਬਾਅਦ ਜਿੱਥੇ ਉਹਨਾਂ ਨੇ ਕਈ ਸਿੱਖ ਸਰਦਾਰਾਂ ਨੂੰ ਤੇ ਜਲਾਵਤਨ ਵੀ ਕੀਤਾ, ਉਹਨਾਂ ਦੀਆਂ ਜਗੀਰਾਂ ਜ਼ਬਤ ਕਰ ਲਈਆਂ, ਕੈਦ ਕਰ ਲਿਆ, ਉੱਥੇ ਜਿਹੜੇ ਰਤਨ ਚੰਦ ਸਨ, ਇਹਨਾਂ ਦੀ ਵੀ ਜਗੀਰ ਕਾਫੀ ਵੱਡੀ ਤਾਦਾਦ ਦੇ ਵਿੱਚ ਜ਼ਬਤ ਕੀਤੀ ਗਈ। 6800 ਸਾਲਾਨਾ ਦੀ ਜਗੀਰ ਜਿਹੜੀ ਸੀ, ਉਹ ਇਹਨਾਂ ਨੂੰ ਰਹਿਣ ਦਿੱਤੀ ਗਈ। ਅੰਗਰੇਜ਼ ਇਹਨਾਂ ਦੀ ਲਿਆਕਤ ਤੋਂ ਚੰਗੇ ਪ੍ਰਭਾਵਿਤ ਸਨ। ਉਹ ਸਮਝਦੇ ਸਨ ਕਿ ਇਹ ਬੰਦਾ ਸਾਡੇ ਵਧੀਆ ਕੰਮ ਕਰ ਸਕਦਾ ਹੈ ਇੱਥੇ ਰਹਿ ਕੇ, ਇਹ ਸਾਡੀ ਜਿਹੜੀ ਅਸੀਂ ਇੱਥੇ ਆਪਣੀ ਇੱਕ ਸਲਤਨਤ ਜਮਾਉਣੀ ਕਰਨੀ ਹੈਗੀ ਹੈ, ਉਹਦੇ ਅੰਦਰ ਸਾਨੂੰ ਇਹਦੀਆਂ ਸੇਵਾਵਾਂ ਦੀ ਜ਼ਰੂਰਤ ਪਏਗੀ। ਇਸ ਲਈ ਉਹਨਾਂ ਨੇ ਰਤਨ ਚੰਦ ਹੁਣਾਂ ਨੂੰ ਜਿਹੜਾ ਸੀਗਾ ਆਨਰੇਰੀ ਮੈਜਿਸਟ੍ਰੇਟ ਦਾ ਜਿਹੜਾ ਖਿਤਾਬ ਵੀ ਦਿੱਤਾ ਕੀਤਾ। ਰਤਨ ਚੰਦ ਹੁਣਾਂ ਨੇ ਜਿੱਥੇ ਅੰਗਰੇਜ਼ਾਂ ਦੇ ਲਈ ਲਾਹੌਰ ਅੰਦਰ ਕੁਝ ਇਮਾਰਤਾਂ ਬਣਵਾਈਆਂ ਕੀਤੀਆਂ, ਉੱਥੇ ਹੀ ਮੁਸਾਫਰਾਂ ਦੇ ਵਾਸਤੇ ਮੁਸਾਫਰਖਾਨੇ ਤੇ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਸਨ ਜਿਹੜੀਆਂ ਉਹ ਤਾਮੀਰ ਕਰਵਾਈਆਂ ਕੀਤੀਆਂ। 1872 ਆਪਣੀ ਮੌਤ ਤੱਕ ਇਹ ਇੱਥੇ ਲੋਕਾਂ ਦੀ ਖਿਦਮਤ ਕਰਦੇ ਰਹੇ। ਇਹਨਾਂ ਦੇ ਨਾਮ ਦੇ ਉੱਤੇ ਸ਼ਾਹ ਆਲਮੀ ਦਰਵਾਜ਼ੇ ਦੇ ਕੋਲ ਇੱਕ ਬਾਗ ਵੀ ਬੜਾ ਪ੍ਰਸਿੱਧ ਸੀਗਾ। ਇਸੇ ਬਾਗ ਦੇ ਅੰਦਰ ਬੈਠ ਕੇ ਕਿਸੇ ਵੇਲੇ ਪੰਥ ਦੀ ਬਹੁਤ ਹੀ ਮਾਇਨਾਜ਼ ਹਸਤੀ ਗਿਆਨੀ ਦਿੱਤ ਸਿੰਘ ਹੁਣਾਂ ਨੇ ਆਰੀਆ ਸਮਾਜ ਦੇ ਮੋਢੀ ਸਾਧੂ ਦਿਆਨੰਦ ਸਰਸਵਤੀ ਨੂੰ ਬਿਲਕੁਲ ਨਿਰੁੱਤਰ ਕੀਤਾ ਸੀ ਸ਼ਸਤਰਾਰਥ ਦੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।